ਜਿਹੜਾ ਪੁਤਲਾ ਫੂਕਿਆ ਗਿਆ ਤੁਹਾਡੇ ਵੱਲੋਂ ਔਰ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਬੀਜੇਪੀ ਇੱਕ ਹਰਿਆਣੇ ਦੇ ਵਿੱਚ ਵੱਖਰੀ ਸਟੇਟਮੈਂਟ ਹੈ, ਪੰਜਾਬ 'ਚ ਵੱਖਰੀ ਸਟੇਟਮੈਂਟ ਹੈ।
ਦੇਖੋ, ਭਾਰਤੀ ਜਨਤਾ ਪਾਰਟੀ ਪਾਣੀ ਦੇ ਹਿੱਤ ਵਾਸਤੇ ਜੇ ਗੱਲ ਜਿੱਥੋਂ ਤੱਕ ਆਮ ਆਦਮੀ ਪਾਰਟੀ ਕਰਦੀ ਹੈ, ਪੰਜਾਬ ਦਾ ਇੱਕ ਵੀ ਬੂੰਦ ਪਾਣੀ ਜਿਹੜਾ ਅਸੀਂ ਕਿਸੇ ਨੂੰ ਨਹੀਂ ਦੇਣ ਦਿਆਂਗੇ। ਦੇਖੋ, ਇਹ ਮੀਟਿੰਗਾਂ ਹੁੰਦੀਆਂ ਨੇ ਜਿਹਦੇ ਵਿੱਚ ਕਿ ਪੰਜਾਬ ਦੇ ਜਿਹੜਾ ਸੀਐਮ ਹੈ ਉਹਨਾਂ ਲੋਕਾਂ ਨੇ ਜਾਣਾ ਹੁੰਦਾ ਹੈ, ਸੀਨੀਅਰ ਅਫਸਰ ਲੋਕਾਂ ਨੇ ਜਾਣਾ ਹੁੰਦਾ ਹੈ। ਜਦੋਂ ਮੀਟਿੰਗਾਂ ਹੁੰਦੀਆਂ ਨੇ ਕੋਈ ਪੰਜਾਬ ਦੇ ਡਿਵੈਲਪਮੈਂਟ ਦੇ ਲਈ ਜਾਂ ਪੰਜਾਬ ਦੇ ਲਈ ਕੋਈ ਮੀਟਿੰਗਾਂ ਹੁੰਦੀਆਂ ਨੇ ਔਰ ਸ਼ਰਾਬ ਪੀ ਕੇ ਆਪਣੇ ਘਰ ਸੁੱਤੇ ਰਹਿੰਦੇ ਨੇ, ਮੀਟਿੰਗਾਂ ਅਟੈਂਡ ਨਹੀਂ ਕਰਦੇ ਔਰ ਉਹ ਜਿਹੜਾ ਉਹਦਾ ਨਤੀਜਾ ਹੈ ਉਹਨਾਂ ਨੂੰ ਇਹ ਜਿਹੜਾ ਪੰਜਾਬ ਨੂੰ ਭੁਗਤਣਾ ਪੈਂਦਾ ਹੈ। ਔਰ ਜਿਸ ਤਰੀਕੇ ਦੇ ਨਾਲ ਅੱਜ ਪਾਣੀ ਦਾ ਮੁੱਦਾ ਚੁੱਕਿਆ ਹੈ, ਇਹ ਆਮ ਆਦਮੀ ਪਾਰਟੀ ਆਪਣੇ ਕੰਮਾਂ ਤੋਂ ਜਿਹੜਾ 3 ਸਾਲ ਨਹੀਂ ਕਰ ਚੁੱਕੀ, ਇਹ ਇੱਕ ਮੁੱਦਾ ਚੁੱਕ ਕੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੀ ਹੈ। ਕਿਉਂ ਕਿ ਇੱਥੇ ਜਿਹੜੇ ਜਿਮਨੀ ਚੋਣ ਹੋ ਰਹੀ ਹੈ, ਉਹ ਚੋਣ ਇਹ ਬਹੁਤ ਬੁਰੀ ਤਰ੍ਹਾਂ ਹਾਰ ਰਹੀ ਹੈ। ਲੋਕਾਂ ਦਾ ਧਿਆਨ ਦੂਜੇ ਪਾਸੇ ਲਿਜਾਣ ਵਾਸਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਕੱਲ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਬਾਹਰ ਜੇ ਇਹਨਾਂ ਨੇ ਜੋ ਗੁੰਡਾਗਰਦੀ ਕੀਤੀ, ਜਿਹੜੇ ਇਹਨਾਂ ਦੇ ਮਾਈਨਿੰਗ ਦੇ ਲੋਕ ਨੇ, ਜਿਹੜੇ ਮਾਈਨਿੰਗ ਦੇ ਕਰਿੰਦੇ ਨੇ, ਜਿਹੜੇ ਪੇਡ ਕਰਿੰਦੇ ਨੇ, ਉਹਨਾਂ ਨਾਲ ਆ ਕੇ ਹੱਲਾ ਗੁੱਲਾ ਕੀਤਾ ਹੈ। ਭਾਰਤੀ ਜਨਤਾ ਪਾਰਟੀ ਕਦੀ ਬਰਦਾਸ਼ਤ ਨਹੀਂ ਕਰੇਗੀ।
ਹੁਣ ਅਗਲੀ ਰਣਨੀਤੀ ਤੁਹਾਡੀ ਕੀ ਹੈ? ਕਿਉਂਕਿ ਹਰਿਆਣਾ ਜਿਸ ਤਰੀਕੇ ਨਾਲ ਵੱਖਰੀ
ਆਮ ਆਦਮੀ ਪਾਰਟੀ ਨੂੰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਦਿੱਲੀ ਨੂੰ ਲੁੱਟਿਆ, ਅਸੀਂ ਪੰਜਾਬ ਨਹੀਂ ਲੁੱਟਣ ਦਿਆਂਗੇ। ਪੰਜਾਬ ਦੇ ਕੇਜਰੀਵਾਲ ਪੰਜਾਬ ਦੇ ਵਿੱਚ।
ਪਾਣੀਆਂ ਦੇ ਮੁੱਦੇ ਤੇ ਪੰਜਾਬ ਸਰਕਾਰ ਦੇ ਨਾਲ
ਅਸੀਂ ਪਾਣੀ ਦੇ ਮੁੱਦੇ ਦੇ ਉੱਪਰ ਪੰਜਾਬ ਦਾ ਇੱਕ ਵੀ ਬੂੰਦ ਪਾਣੀ ਅਸੀਂ ਪੰਜਾਬ ਤੋਂ ਬਾਹਰ ਨਹੀਂ ਦਿਆਂਗੇ, ਪੰਜਾਬ ਦੇ ਹਿੱਤ ਦੀ ਰੱਖਿਆ ਕਰਾਂਗੇ।
ਸਰੀਨ ਸਾਹਿਬ, ਅੱਜ
ਦੇਖੋ, ਅਸੀਂ ਇਹ ਗੱਲ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਪਾਣੀਆਂ ਦੀ ਰਾਖੀ ਜੇ ਕਰ ਸਕਦੇ ਤਾਂ ਸਿਰਫ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ। ਅਸੀਂ ਪੰਜਾਬ ਦਾ ਇੱਕ ਬੂੰਦ ਪਾਣੀ ਵੀ ਵਾਧੂ ਕਿਸੇ ਸੂਬੇ ਨੂੰ ਦੇਣ ਵਾਸਤੇ ਤਿਆਰ ਨਹੀਂ, ਕਿਉਂਕਿ ਸਾਡੇ ਪੰਜਾਬ ਦਾ ਆਪਣਾ ਪਾਣੀ ਜਿਹੜਾ ਹੈਗਾ ਉਹ ਬਹੁਤ ਥੱਲੇ ਹੀ ਗਿਰ ਚੁੱਕਾ। ਅੱਜ 115 ਜ਼ੋਨ ਡਾਰਕ ਜ਼ੋਨ ਡਿਕਲੇਅਰ ਹੋ ਚੁੱਕੇ ਨੇ ਤੇ ਸਾਡੇ ਕੋਲ ਆਪਣੇ ਕੋਲ ਪਾਣੀ ਨਹੀਂਗਾ ਤੇ ਫਿਰ ਦੂਜੇ ਕਿਸੇ ਸੂਬੇ ਨੂੰ ਵਾਧੂ ਪਾਣੀ ਦੇਣ ਦਾ ਕੀ ਸਵਾਲ ਪੈਦਾ ਹੁੰਦਾ? ਭਾਰਤੀ ਜਨਤਾ ਪਾਰਟੀ ਕਿਸੇ ਕੀਮਤ ਤੇ ਵੀ ਇੱਕ ਬੂੰਦ ਪਾਣੀ ਵੀ ਫਾਲਤੂ ਜਿਹੜਾ ਹੈਗਾ ਕਿਸੇ ਸੂਬੇ ਨੂੰ ਨਹੀਂ ਦੇਣ ਦਿੱਤਾ ਜਾਏਗਾ। ਅੱਜ ਭਾਰਤੀ ਜਨਤਾ ਪਾਰਟੀ ਦੇ ਸਾਰੇ ਵਰਕਰ ਸੜਕਾਂ ਤੇ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹਿੱਤਾਂ ਦਾ ਸੌਦਾ ਕੀਤਾ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ 'ਚ ਫੇਲ ਹੋਈ ਆ, ਭਾਰਤੀ ਜਨਤਾ ਪਾਰਟੀ ਉਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ। ਕਿਉਂ ਨਹੀਂ ਉਸਨੇ ਆਪਣਾ ਪੱਖ ਰੱਖਿਆ ਬੀਐਮਬੀ ਦੀ ਮੀਟਿੰਗ? ਔਰ ਅੱਜ ਉਸੇ ਦੀ ਨਲਾਇਕੀ ਕਰਕੇ ਅੱਜ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਆਰਡਰ ਆਇਆ, ਇਹਦੇ ਵਾਸਤੇ ਸਿੱਧੇ ਤੌਰ ਉੱਤੇ ਆਮ ਆਦਮੀ ਪਾਰਟੀ ਔਰ ਭਗਵੰਤ ਮਾਨ ਜ਼ਿੰਮੇਵਾਰ ਹੈ ਕਿ ਇਹਨੇ ਠੀਕ ਤਰੀਕੇ ਨਾਲ ਆਪਣਾ ਪੱਖ ਨਹੀਂ ਰੱਖਿਆ। ਕਿਉਂ ਨਹੀਂ ਉੱਥੇ ਦੱਸਿਆ ਕਿ ਸਾਡੇ 115 ਜ਼ੋਨ ਡਾਰਕ ਜ਼ੋਨ ਨੇ, ਸਾਡੇ ਆਪਣੇ ਖੇਤਾਂ ਨੂੰ ਪਾਣੀ ਦੇਣ ਜੋਗਾ ਨਹੀਂਗਾ? ਔਰ ਮੁੜ ਕੇ ਰਾਜਨੀਤੀ ਕਰਨਗੇ। 23 ਤਰੀਕ ਦੀ ਮੀਟਿੰਗ ਹੋਈ ਹੈ, 1 ਤਰੀਕ ਨੂੰ ਚੇਤਾ ਆਇਆ ਕਿ ਜੀ All India party meeting, all party meeting ਕਰਨੀ ਹੈ।
1 ਤਰੀਕ ਨੂੰ ਚੇਤਾ ਹੈ ਕਿ ਅਸੀਂ ਵਿਧਾਨ ਸਭਾ ਸੈਸ਼ਨ ਬੁਲਾਉਣਾ ਹੈ। ਜਦੋਂ ਸਾਰੇ ਪੰਜਾਬ 'ਚ ਹਾਹਾਕਾਰ ਮਚ ਗਈ, ਦੇਖਿਆ ਕਿ ਸਾਰੇ ਪਾਸੋਂ ਛਿੱਤਰ ਪੈ ਰਹੇ ਨੇ, ਉਦੋਂ ਇਹਨਾਂ ਨੂੰ ਇਹ ਯਾਦ ਆਇਆ? ਕਿਉਂ ਨਹੀਂ 23 ਤਰੀਕ ਨੂੰ ਜਦੋਂ ਫੈਸਲਾ ਹੋਇਆ ਉਸੇ ਵੇਲੇ ਕਿਉਂ ਨਹੀਂ ਆਇਆ ਉਹ ਜਾਗੇ? ਕਿਉਂ ਨਹੀਂ ਪੰਜਾਬ ਦੀ ਪਾਰਟੀਆਂ ਨੂੰ ਕਾਨਫਰੰਸ ਲਿੱਤਾ? ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਪੰਜਾਬ ਦੇ ਪਾਣੀਆਂ ਦੀ ਰਾਖੀ ਕਰੇਗਾ। ਕਿਸੇ ਕੀਮਤ ਤੇ ਵੀ ਇੱਕ ਬੂੰਦ ਪਾਣੀ ਵਾਧੂ ਅਸੀਂ ਕਿਸੇ ਸਟੇਟ ਨੂੰ ਨਹੀਂ ਜਾਣ ਦਿਆਂਗੇ। ਸਾਡਾ ਸਟੈਂਡ ਬਿਲਕੁਲ ਕਲੀਅਰ ਹੈਗਾ ਔਰ ਜੋ ਇਹ ਅੱਜ ਸਥਿਤੀ ਪੈਦਾ ਹੋਈ ਹੈ, ਉਹਦੇ ਵਾਸਤੇ ਸਿੱਧੇ ਤੌਰ ਦੇ ਉੱਤੇ ਭਗਵੰਤ ਮਾਨ ਔਰ ਉਸਦੀ ਸਰਕਾਰ ਜ਼ਿੰਮੇਵਾਰ ਹੈ।
ਸਰ, ਪੰਜਾਬ ਦੀ ਬੀਜੇਪੀ ਕਹਿ ਰਹੀ ਹੈ, ਪੰਜਾਬ ਦੀ ਲੀਡਰਸ਼ਿਪ ਜਿਹੜੀ ਹੈ ਉਹ ਕਹਿ ਰਹੀ ਹੈ ਇੱਕ ਵੀ ਬੂੰਦ ਪਾਣੀ ਨਹੀਂ ਜਾਣ ਦਿੱਤਾ ਜਾਊਗਾ, ਪਰ ਦੂਸਰੇ ਪਾਸੇ ਹਰਿਆਣਾ 'ਚ ਤੁਹਾਡੀ ਗਵਰਨਮੈਂਟ ਹੈ, ਰਾਜਸਥਾਨ 'ਚ ਤੁਹਾਡੀ ਗਵਰਨਮੈਂਟ ਹੈ, ਸਟੇਟਮੈਂਟਸ ਬੀਜੇਪੀ ਦੇ ਲੀਡਰ
ਜਿਹੜੇ ਹਰਿਆਣਾ ਵਾਲੇ ਹਰਿਆਣਾ ਜਾਣਨ, ਅਸੀਂ ਪੰਜਾਬੀ ਹਾਂ, ਪੰਜਾਬ ਨੂੰ ਜਾਣਦੇ ਹਾਂ। ਪੰਜਾਬ ਦੇ ਹਿੱਤਾਂ ਦੀ ਰਾਖੀ ਕਰੇਗੀ ਤੇ ਭਾਰਤੀ ਜਨਤਾ ਪਾਰਟੀ ਕਰੇਗੀ। ਭਾਰਤੀ ਜਨਤਾ ਪਾਰਟੀ ਪੰਜਾਬ ਦਾ ਯੂਨਿਟ ਚੱਟਾਨ ਦੀ ਤਰ੍ਹਾਂ ਇਸ ਫੈਸਲੇ ਵਿਰੁੱਧ ਖੜਿਆ ਔਰ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਇੱਕ ਬੂੰਦ ਐਕਸਟਰਾ ਪਾਣੀ ਜਿਹੜਾ ਹੈਗਾ ਦੂਜੇ ਸੂਬਿਆਂ ਨੂੰ ਨਹੀਂ ਜਾਣ ਦਿਆਂਗੇ। ਸਾਨੂੰ ਕਿਸੇ ਨਾਲ ਕੋਈ ਲੈਣ ਦੇਣ ਨਹੀਂਗਾ।